ਹਾਂ, ਜੁਗਤੀ ਪੁੱਛ ਸਕਦਾ ਕੋਈ ਕਿਸੇ ਸਿੱਖ ਨੂੰ ਨਾਮ ਦੀ ਗੱਲ ਚਲਾਏ ਵੀ ਮੇਰਾ ਮਨ ਨਹੀਂ ਟਿਕਦਾ, ਮੈਨੂੰ ਕੀ ਕਰਨਾ ਚਾਹੀਦਾ ਹੈ। ਉਹ ਜੁਗਤੀ ਪੁੱਛਣ ਨਾਲ ਕੋਈ ਇਹੋ ਜਿਹਾ ਨਹੀਂ ਹੈ। ਗੁਰੂ ਵਾਲਾ ਤਾਂ ਹੈ ਹੀ, ਅੰਮ੍ਰਿਤ ਛਕਿਆ ਹੋਇਆ, ਕੋਈ ਪਹਿਲੀ 'ਚ ਪੜ੍ਹਦਾ ਹੈ, ਕੋਈ ਦੂਜੀ 'ਚ, ਕੋਈ ਗਾਂਹ ਦੇ ਗਾਂਹ, ਕੋਈ ਗੱਲ ਕਿਸੇ ਨੇ ਪੁੱਛ ਲਈ ਗੁਰਮਤਿ ਅਨੁਸਾਰ ਉਹਦੀ ਕੋਈ ਗੱਲ ਨਹੀਂ। ਸੰਤ ਭਗਤ ਗੁਰਸਿੱਖ ਹੈ, ਇੱਕੋ ਹੀ ਇਹਨਾਂ ਦੀ ਹੈਗੀ ਡਿਗਰੀ ਕਹਿ ਲਈਏ, ਸੌਖਾ ਸਮਝਿਆ ਜਾਏ। ਸੰਤ ਉਹ ਜਿਹੜਾ ਹਰ ਸਵਾਸ ਨਾਲ ਸਿਮਰਨ ਕਰੇ, ਜਿੰਨਾ ਸਾਸ ਗਰਾਸ ਨਾ ਵਿਸਰੈ। ਦੂਸਰਾ ਭਗਤ ਵੀ ਉਹਨੂੰ ਹੀ ਕਹਿੰਦੇ ਜਿਹਨੂੰ ਪਰਮੇਸ਼ਰ ਭੁੱਲੇ ਹੀ ਨਾ। ਤੀਸਰਾ ਹੈ ਗੁਰਸਿੱਖ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ। ਗੁਰਸਿੱਖ ਕਹਿੰਦੇ ਹੀ ਉਸ ਨੂੰ ਜਿਹੜਾ ਹਰ ਸਵਾਸ ਨਾਲ ਸਿਮਰਨ ਕਰੇ। ਵੈਸੇ ਆਮ ਹੈ ਕੋਈ ਉਸ ਨੂੰ ਆਪਾਂ ਸਿੱਖ ਕਹਿ ਸਕਦੇ ਹਾਂ। ਸਿੱਖ, ਗੁਰਸਿੱਖ, ਗੁਰੂ ਵਾਲਾ ਤੇ ਸਵਾਸ ਸਵਾਸ ਸਿਮਰਨ ਕਰਨ ਵਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। ਤਾਂ ਗੁਰੂ ਜੀ ਕਹਿੰਦੇ ਦੇਖੋ, ਗੁਰੂ ਅੰਗਦ ਸਾਹਿਬ ਜੈਸਾ ਗੁਰਸਿੱਖ ਗੁਰੂ ਨਾਨਕ ਜੀ ਨੂੰ ਇੱਕ ਮਿਲਿਆ ਹੈ ਵੀ ਠੀਕ। ਫਿਰ ਅੱਗੇ ਕਹਿੰਦੇ ਨੇ ਗੁਰੂ ਅਮਰਦਾਸ ਜੈਸਾ ਟਹਿਲੀਆ ਗੁਰੂ ਅੰਗਦ ਸਾਹਿਬ ਨੂੰ ਇੱਕ ਮਿਲਿਆ ਇਸ ਧਰਤੀ ਤੇ, ਵੀ ਸੇਵਾ ਕਿਵੇਂ ਕਰੀਦੀ। ਅੱਗੇ ਆ ਗਈ ਚੌਥੀ ਪਾਤਸ਼ਾਹੀ। ਮਹਾਰਾਜ ਕਹਿੰਦੇ ਗੁਰਸਿੱਖ ਨਹੀਂ ਗੁਰੂ ਅੰਗਦ ਜੈਸਾ, ਟਹਿਲੀਆ ਨਹੀਂ ਗੁਰੂ ਅਮਰਦਾਸ ਜੈਸਾ, ਤੇ ਰਿਸ਼ਤੇਦਾਰ ਨਹੀਂ ਗੁਰੂ ਰਾਮਦਾਸ ਜੈਸਾ। ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਸਹੁਰਾ ਪਿਤਾ ਜੀ ਲੱਗਦੇ ਸਨ ਤੇ ਕੰਮ ਨੂੰ ਹੱਥ ਵੀ ਨਾ ਲਾਉਂਦੇ ਕਿਤੇ, ਕੋਈ ਇਹੋ ਜਿਹੀ ਗੱਲ ਨਹੀਂ। ਅੱਗੇ ਦਸਵੇਂ ਮਹਾਰਾਜ ਦੇ ਬਚਨ ਨੇ ਕਿ ਪੁੱਤਰ ਨਹੀਂ ਗੁਰੂ ਅਰਜਨ ਦੇਵ ਜੈਸਾ। ਆਮ ਤਾਂ ਬੱਚੇ ਬਥੇਰੇ ਨੇ ਸੰਸਾਰ ਤੇ, ਪਹਿਲਾ ਨੰਬਰ ਗੁਰੂ ਅਰਜਨ ਦੇਵ ਜੀ ਦਾ। ਜਿਵੇਂ ਗੁਰੂ ਰਾਮਦਾਸ ਪਿਤਾ ਜੀ ਨੇ ਕਿਹਾ ਅੱਛਾ ਜੀ, ਨਾ ਜੀ ਤਾਂ ਅੱਖਰ ਹੀ ਨਹੀਂ ਪੜ੍ਹੇ। ਹੁਣ ਅੱਜ ਕੱਲ੍ਹ ਵੇਖ ਲਓ ਕਿੰਨਾ ਕੁ ਪਿਓ ਦੇ ਆਖੇ ਲੱਗਦੇ ਨੇ, ਪਤਾ ਹੀ ਹੈ ਤੁਹਾਨੂੰ। ਕਈ ਤਾਂ ਕਲਪ ਕਲਪ ਅੱਧੇ ਸ਼ਦਾਈ ਹੋਏ ਪਏ ਨੇ। ਭਈ ਤੁਹਾਡੇ ਭਲੇ ਦੀ ਕਰਦੇ ਨੇ, ਮੰਨ ਲਓ ਕੋਈ ਗੱਲ ਨਹੀਂ, ਤੁਹਾਡੇ ਭਲੇ ਦੀ ਕਰਦੇ ਨੇ, ਸੁਣ ਲਓ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਜਿਵੇਂ ਗੁਰੂ ਰਾਮਦਾਸ ਜੀ ਕਹਿਣ ਅੱਛਾ ਜੀ ਅੱਛਾ ਜੀ, ਤੋ ਵਿਚਾਰ ਹੋ ਰਹੀ ਸੀ ਪੰਡਤ ਸੂਰ ਸੂਰਮਾ ਛਤਰਪਤ ਰਾਜਾ ਚੱਕਰਵਰਤੀ ਬਾਦਸ਼ਾਹ।
ਇਹਨਾਂ ਤਿੰਨਾਂ ਨਾਲੋਂ ਵੱਡਾ ਹੈ ਭਗਤ। ਸੰਤ ਭਗਤ ਗੁਰਸਿੱਖ ਹੈ, ਇੱਕੋ ਹੀ ਡਿਗਰੀ ਹੈ ਸੰਤਾਂ ਦੀ, ਭਗਤਾਂ ਦੀ, ਗੁਰਸਿੱਖਾਂ ਦੀ, ਸਿਮਰਨ ਵਾਲਿਆਂ ਦੀ। ਉਹਨੂੰ ਸੰਤ ਕਹਿ ਲਓ, ਭਗਤ ਜੀ ਕਹਿ ਲਓ, ਗੁਰਸਿੱਖ ਕਹਿ ਲਓ, ਕੋਈ ਇਹੋ ਜਿਹੀ ਗੱਲ ਨਹੀਂ।